ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਰਾਜ ਆ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਤੇ ਪੱਕੋ ਕੈਂਚੀਆਂ ਪੈਂਦਾ।
ਮੋਬਾਈਲ ਨੰਬਰ ਆਪਣਾ ਜੀ।
98763 47016 ਵੀਰੇ।
98763।
47016।
ਪਹਿਲੇ ਨੰਬਰ ਆਪਾਂ ਜਿਹੜੀ ਝੋਟੀ ਦੇਖਦੇ ਹਾਂ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਵੀਰੇ ਰੀਜਨਲ।
ਦੂਜੇ ਸੂਏ ਕਿੰਨਾ ਕੁ ਦੁੱਧ ਪਾਇਆ ਹੋਇਆ ਇਹਦਾ?
14 ਲੀਟਰ ਦਿੱਤਾ ਬਈ ਦੂਜੇ ਸੂਏ ਨੇ।
ਕੈ ਦਿਨ ਸੂਣ ਚ ਬਾਕੀ ਇਹਦੇ ਅਜੇ?
ਹਫਤਾ ਪਿਆ ਵੀਰੇ ਹਜੇ।
ਇੱਕ ਹਫ਼ਤਾ ਬਾਕੀ ਤੇ ਚੀਪਾ ਚੂਪਾ ਓਕੇ ਆ,
ਹਾਂ, ਜਮਾ ਇੱਕ ਨੰਬਰ, ਜਮਾ ਖਜਾਈ ਚੂਈ ਪੋਲੀ ਗੰਨੇ ਵਰਗੀ।
ਠੀਕ ਹੈ। ਐਤਕੀ ਕਿੰਨਾ ਦੁੱਧ ਮੰਨ ਕੇ ਲਵੇ ਬੰਦੇ ਨੂੰ?
ਐਤਕੀ ਵੀਰੇ 15 ਕਿਲੋ ਨੈਟ ਪਾ ਦੂ ਤਿਆਰ।
ਭਾਅ ਇਹਦਾ ਕੀ ਹੋਊਗਾ?
ਪਾ ਵੀਰੇ ਇਹਦਾ 1.15, ਮੌਕੇ ਤੇ ਕਰ ਦਾਂਗੇ ਮਾਨਦਾਨ, ਕੋਈ ਗੱਲ।
ਮਾਨਤਾਨ ਹੋ ਜਾਊਗਾ ਬਾ 12 ਦੀ ਦੇ ਦਾਂਗੇ ਆਪਾਂ,
ਹਾਂ, ਬਸ 11 12 ਦੀ ਦੇ ਦਾਂਗੇ ਬਾਈ ਨੈਟ।
ਠੀਕ ਆ। ਧੋਰੀ ਬਾਹਰ ਨੂੰ, ਤੋਰ ਇਧਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਮੱਥੇ ਤੋਂ ਸਿੰਗ ਨੀਵਾਂ ਤੇ ਕੱਦ ਕਾਠ ਬਹੁਤ ਜ਼ਿਆਦਾ, ਜਿੰਦ ਜਾਨ ਤੇ ਝੋਟੀ ਬਟਨ ਵਾਲੀ ਝੋਟੀ ਹੈ ਜਮਾ। ਸੋ ਦੇਖੋ ਬੈਕ ਸਾਈਡ ਤੇ ਬਟਨ ਤੇ ਥਣ ਜਮਾ ਗੁੱਲੇ ਵਾਲਾ ਦੂਹਰਾ ਥਣ ਆ, ਜਿੰਦ ਜਾਨ ਰਾਜੀ ਸਮੀ ਬਲੀ ਵੀ ਤੇ ਕੱਦ ਵਿੱਡ ਬਹੁਤ ਜ਼ਿਆਦਾ, ਤੀਜਾ ਸੂਆ ਸੂੰਦੀ ਪਈ ਹੈ। ਸੋ ਵੀਰੋ ਦੇਖੋ ਸਿੰਗ ਮੂੰਹ ਮੱਥਾ ਤੇ ਕੱਦ ਕਾਠ ਤੇ ਬਾਕੀ ਥਣ ਲੇਵਾ ਦੇਖੋ ਨੇੜੇ ਤੋਂ, ਲੇਵੇ ਦੀ ਪੂਰੀ ਸਾਫ ਸੁਥਰੀ ਆ, ਸੁਥਰੀ ਆ ਝੋਟੀ ਪੂਰੀ ਜਮਾ। ਮੰਨ ਕੇ ਚੱਲੇ ਵੀ 14 ਕਿਲੋ ਦੁੱਧ ਵੱਟ ਤੇ ਪਿਆ ਜਮਾ,
ਹਾਂ, ਬੱਟ ਤੇ ਵੀਰੇ, ਬੱਟ ਤੇ।
ਠੀਕ ਹੈ। ਤੇ ਦੂਜਾ ਨੰਬਰ ਦੇਖੀ ਜਾਂਦੇ ਆ,
ਦੂਜਾ ਵੀਰੇ ਤਾਜੀ ਸੂਈ ਹੈ ਰਾਤ ਦੀ, ਕੱਟੀ ਹੈ ਵੀਰੇ ਮਗਰ, ਜਮਾ ਡਾਨਾ ਵੀਰੇ ਜੇਰ ਦੋ।
ਬੱਚਾ ਕੀ ਦਿੱਤਾ ਨੇ? ਜੇਰ ਜੁਰ ਓਕੇ ਆ। ਤੇ ਕਿਹੜਾ ਸੂਆ ਸੂਈ ਆ?
ਇਹ ਵੀਰੇ ਕੀ ਤੀਜਾ ਸੂਆ ਸੂਈ ਹੈ ਰਹੇ ਨਾਲ।
ਥੋੜਾ ਸਿੰਗ ਦੇਸੀ ਆ ਗਿਆ ਹਨਾ,
ਸਿੰਗ ਦੇਸੀ ਆ, ਲੇਵੇ ਜਗਾੜ ਜਗੂੜ ਦਾ ਤੁਹਾਡੇ ਸਾਹਮਣੇ ਆ, ਜਾਣੀ ਕਿ ਦੁੱਧ 14 ਕਿਲੋ ਖਰਾ ਪਾਇਆ ਨੇ ਝੋਟੀ ਨੇ।
ਤੇ ਲੇਵਾ ਲੂਵਾ ਪੂਰਾ ਸਾਫ ਆ ਹਨਾ,
ਪੂਰੇ ਖੁੱਲੇ ਲੇਵੇ ਦੀ ਆ ਛੱਡਵੇਂ ਦੀ ਵੀਰੇ।
ਧਾਰਾ ਧੂਰਾ ਓਕੇ ਆ।
ਮੈਂ ਕਹਿੰਦਾ ਗੰਨੇ ਵਰਗੀ ਚੁਆਈ ਆ, ਗਾਂ ਵਰਗੀ ਭੋਲੀ ਪੂਰੀ।
ਸੋ ਵੀਰੋ ਧਾਰਾ ਵਗੈਰਾ ਦੇਖੋ ਜਮਾ ਮੋਟੇ ਮੋਟੇ ਸਾਫ ਸੁਥਰੀਆਂ ਤੇ ਮੱਸੀ ਮੋਟਰੀ ਆ ਜਮਾ, ਮੋਟਾ ਮੋਟਾ ਚੋਣਾ, ਗੋਲ ਧਾਰ, ਕੋਈ ਭੂਰ ਸਰਲਾ ਨਹੀਂ। ਦੇਖੋ ਥੱਲੇ ਜਮਾ ਫਰਸ਼ ਪੱਟਦੀ ਆ ਤੇ ਮਗਰ ਥਣਾ ਚ ਮਾਰਦੀ ਧਾਰਾ। ਸੋ ਦੇਖੋ ਧਾਰਾ ਵਗੈਰਾ ਪੂਰੀਆਂ ਓਕੇ ਤੇ ਬੱਚਾ ਵੀ ਇਹਦੇ ਪਿੱਛੇ ਕੱਟੀ ਜਾਣਾ ਵੀਰੇ, ਠੀਕ ਆ।
ਕੱਟੀ ਆ ਵੀਰੇ ਕੱਟੀ। ਮੈਂ ਕਹਿੰਦਾ ਯਾਦ ਕਰੂ ਜਿਹੜਾ ਲੈ ਗਿਆ ਬਾਈ।
ਸੋ ਲੇਵਾ ਦੇਖੋ ਜਮਾ ਅਮਰੀਕਨ ਗਾਂ ਵਰਗਾ ਲੇਵਾ। ਤੇ ਰੇਟ ਇਹਦਾ ਫਿਰ ਕੀ ਰੱਖਿਆ ਆਪਾਂ?
ਰੇਟ ਵੀਰੇ ਇਹਦਾ ਹੈਗਾ 1.12।
ਠੀਕ ਹੈ,
ਖਰੀ ਆ ਜਮਾ, ਦੁੱਧ 15 ਕਿਲੋ ਨੈਟ ਫਿੱਟ ਪਾ ਦੂੰ, ਮਗਰ ਵੀ ਕੱਟੀ ਆ।
ਮਗਰ ਕੱਟੀ ਜਿੰਦ ਜਾਨ ਵਾਲੀ ਹਨਾ, ਤੋਰੀ ਮਾੜੀ ਜਿਹਨੂੰ।
ਹਾਂ, ਜੇਰ ਜੂਰ ਓਕੇ ਆ ਜਮਾ।
ਸੋ ਸਿੰਗ ਮੂੰਹ ਮੱਥਾ ਦੇਖੋ, ਸਿੰਗ ਮਾੜਾ ਦੇਸੀ ਆ ਤੇ ਲੇਵਾ ਦੇਖੋ ਕਿਆ ਬਾਤਾਂ, ਜਮਾ ਅਮਰੀਕਨ ਗਾਂ ਗਈ ਆ, 14 ਕਿਲੋ ਮੰਨ ਕੇ ਲੈ ਲੇ ਬੰਦਾ ਹਨਾ,
ਤੋਰ ਦੇ ਪੁੱਤ। 14 ਮਨ 15 ਦੇਊ ਬਈ ਦੁੱਧ ਤਾਂ ਜਮਾ ਗਾਰੰਟੀ ਨਾਲ ਖਰਾ।
ਠੀਕ ਹੈ। ਸੋ ਦੇਖ ਸਕਦੇ ਹੋ ਕੱਦ ਬੈੱਡ ਮੈਂ ਇਹਦਾ ਦੇਖ ਸਕਦੇ ਹੋ, ਤੀਜਾ ਸੂਆ ਸੂਈ ਸਵਾਈ ਤੇ ਲੇਵਾ ਲੂਵਾ ਪੂਰਾ ਸਾਫ ਸੁਥਰਾ, ਬੱਚਾ ਵੀ ਪਿੱਛੇ ਕੱਟੀ ਆ ਤੇ ਕੱਦ ਬੈੱਡ ਵੀ ਬਹੁਤ ਜ਼ਿਆਦਾ ਆ, ਚੰਗੀ ਜਿੰਦ ਜਾਨ ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦਾ ਆ, ਫੁੱਲ ਸਾਈਜ਼ ਦੇ ਵਿੱਚ ਆ ਤੇ ਚੰਗੀ ਜਿੰਦ ਜਾਨ ਬਰੀਡ।
ਲੇਵਾ ਦਿਖਾ ਦੇ, ਰੋਕੀ ਮਾੜੀ।
ਤੇ ਬਾਕੀ ਪਸਮਾ ਵਗੈਰਾ ਦੇਖੋ, ਤੇ ਉਹਦਾ ਆਪਾਂ ਧਾਰਾ ਮਾਰਦੇ ਸੀ। ਹੁਣ ਦੇਖੋ ਪਸਮਾ ਵਗੈਰਾ ਕੱਢਿਆ ਝੋਟੀ ਨੇ। ਬਸ ਲੈ ਚੱਲ ਉਧਰ ਲੈ ਚੱਲ। ਤੇ ਕੱਦ ਕਾਠ ਦੇ ਵਿੱਚ ਪੈਂਦੀ ਹੈ ਪੂਰੀ ਤੇ ਲੇਵੇ ਦੀ ਸਾਫ ਸੁਥਰੀ ਦਾ ਰੇਟ 1,12,000 ਰੁਪਏ ਹਨਾ ਇਹਦਾ।
ਹਾਂ, 1.12 ਵੀਰੇ।
ਗੁੰਜਾਇਸ਼ ਕਰ ਦਾਂਗੇ।
ਗੁੰਜਾਇਸ਼ ਮੌਕੇ ਤੇ ਕਰ ਦਿਆਂਗੇ ਵੀਰੇ।
ਠੀਕ ਹੈ, ਲੱਖ ਤੋਂ ਅੰਦਰ ਤਾਂ ਹੁੰਦੀ ਨਹੀਂ ਹਨਾ।
ਨਹੀਂ, ਇਹ ਆਪਾਂ ਦੇ ਦਿਆਂਗੇ 1.10 ਦੀ ਵੀਰੇ, ਬਾਕੀ ਮੌਕੇ ਤੇ ਮਾਨਦਾਨ ਹੋ ਜੂ।
ਠੀਕ ਹੈ, ਇੱਕ ਅੱਧਾ। ਠੀਕ ਹੈ, ਅੱਗੇ ਤੀਜਾ ਨੰਬਰ ਇੱਕ ਗੱਭਣ ਦੇਖੀ ਜਾਂਦੇ ਆਪਾਂ।
ਇਹ ਗੱਭਣ ਆ ਵੀਰੇ।
ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਸੂਏ ਦੀ ਚੌਥਾ ਸੂਆ ਰਹਿੰਦਾ,
ਚੌਥਾ ਸੂਆ ਸੂੰਦੀ ਆ ਤੇ ਲੇਵਾ ਲੂਵਾ ਇਹਦਾ ਵੀ ਬਹੁਤ ਚੰਗਾ ਹਨਾ।
ਪੂਰਾ ਖੁੱਲੇ ਲੇਵੇ ਦੀ ਆ ਬਾਈ।
ਤੇ ਕੈ ਦਿਨ ਕੱਢ ਜੋ ਤਿਆਰੀ ਹੀ ਲੱਗਦੀ ਮੈਨੂੰ ਤਾਂ ਇਹਦੀ।
ਤਿਆਰੀ ਚ ਆ ਵੀਰੇ, ਬਸ ਅੱਜ ਸੂਪੇ ਰਾਤ ਨੂੰ ਸੂਪੇ।
ਠੀਕ ਹੈ, ਕਿੰਨਾ ਦੁੱਧ ਦੱਸਿਆ ਇਹਦਾ?
ਹਾਂ, ਦੁੱਧ ਵੀਰੇ ਪਿੰਡ ਦੀ ਮੈਂ ਇਹ 14 ਕਿਲੋ ਦੁੱਧ ਖਰਾ ਦਿੰਦੀ ਆ।
ਤੀਜੇ ਸੂਏ 14 ਮੰਨ ਕੇ ਲੈ ਲੈ।
ਹਾਂ, ਜਮਾਂ ਮੰਨ ਕੇ ਗਾਰੰਟੀ ਨਾਲ।
ਭਾਅ ਇਹਦਾ ਕੀ ਰਹੂਗਾ?
ਭਾਅ ਵੀਰੇ ਇਹਦਾ ਬਸ ਜਾਇਜ਼ ਹੀ ਕਰਾਂਗੇ ਆਪਾਂ, ਉਹੀ ਜਿਹੀ ਗੱਲ ਨਹੀਂ ਕਰਦੇ, ਅਗਲੇ ਨਾਲ ਸੌਦਾ ਬਣ ਜੇ।
ਠੀਕ ਹੈ,
ਬਸ 98,000 ਆ ਇਹਦਾ ਵੀਰੇ।
98,000 ਦੇ ਦਾਂਗੇ ਆਪਾਂ।
ਹਾਂ ਬਸ ਮੌਕੇ ਤੇ ਮਾਨਦਾਨ ਹੋ ਜੂ, ਕੋਈ ਗੱਲ ਨਹੀਂ।
ਠੀਕ ਹੈ, ਤੇ 1,10,000 5,000 ਮੰਗ ਲਈ, ਚੀਜ਼ ਦੇ ਹਿਸਾਬ ਨਾਲ ਮੰਗੋ।
98,000 ਮੁੱਲ ਆ ਬਸ ਲੈਣ ਦੇਣ। ਹਾਂ, ਉਹਦਾ ਕੋਈ ਫਾਇਦਾ ਨਹੀਂ, ਜਮਾਂ ਜਾਇਜ਼ ਕਰਿਆ। ਦਿਖਾ ਦੇ ਲੈਵਲ ਉਹ।
ਤੋਰੀ ਬਾਹਰ ਨੂੰ। ਸੋ ਵੀਰੋ 98,000 ਰੁਪਈਆ ਭਾਅ, ਮਾਨਤਾਨ ਮਾੜਾ ਮੋਟਾ ਹੋ ਜਾਊਗਾ ਹਨਾ।
ਹਾਂ ਹਾਂ, ਇੱਧਰ ਨੂੰ ਤੋਰ ਦੇ ਬਾਹਰ ਨੂੰ।
ਸੋ ਦੇਖੋ ਕੱਦ,
ਹਾਂ, ਮੌਕੇ ਤੇ ਮਾਨਦਾਨ ਕਰ ਦਿਆਂਗੇ ਵੀਰੇ, ਹੌਲੀ ਤੋਰ
ਸੋ ਕੱਦ ਬੈੱਡ ਦੇਖੋ ਤੇ ਬਾਕੀ ਮੂੰਹ ਮੱਥਾ ਦੇਖੋ, ਜਿੰਦ ਜਾਨ ਰਾਜੀ ਪਲੀ ਪੁਲੀ ਬਹੁਤ ਆ। ਤੇ ਬਾਕੀ ਲੇਵਾ ਦੇਖੋ ਕਿਆ ਬਾਤ ਆ, ਲੇਵੇ ਦੀ ਪੂਰੀ ਸਾਫ ਸੁਥਰੀ ਨੰਗਾ ਲੇਵਾ, ਲਗਭਗ ਤਿਆਰੀ ਦੇ ਵਿੱਚ ਹੀ ਆ ਇਹ, ਇੱਕ ਅੱਧਾ ਦਿਨ ਹੀ ਕੱਢੂ, ਬੜਾ ਟਾਈਮ ਨਹੀਂ ਲੈਂਦੀ।
ਚੱਡਾ ਦਿਖਾ ਦੇ।
ਲੇਵੇ ਵਾਲੇ ਪਾਸੇ ਓਕੇ ਤੇ ਕੀਮਤ ਸਿਰਫ ਇਹਦੀ 98,000, ਲੱਖ ਰੁਪਈਆ ਮੁੱਲ ਆ। ਮੰਨ ਲਓ 98,000, ਇਹਦੇ ਵਿੱਚੋਂ ਮਾਨਤਾਨ ਵੀ ਤੁਹਾਡਾ ਹੋਊਗਾ, ਗੱਡੀ ਦਾ ਕਿਰਾਇਆ ਭਾੜਾ ਤੇ ਹੋਰ ਮਾਨਤਾਨ ਕਹਿੰਦਾ ਖੁੱਲਾ ਕਰ ਦਾਂਗੇ ਗੱਫਾ।
ਲੈ ਜਾਂਦਾ।
ਤੇ ਨੰਬਰ ਬੋਲ ਦੀ ਭਰਾ ਦੁਬਾਰੇ ਆਪਣਾ।
ਨੰਬਰ ਹੈਗਾ ਵੀਰੇ 98763 47016 ਵੀਰੇ।
ਠੀਕ ਆ, ਮੱਝਾਂ ਆਪਣੇ ਕੋਲ ਤਿੰਨ ਚਾਰ ਹੋਰ ਵੀ ਖੜੀਆਂ ਬਾਈ, ਇਹ ਕੱਚੀਆਂ ਹਨਾ।
ਹਾਂ, ਇਹ ਕੱਚੀਆਂ ਨੇ ਵੀਰੇ, ਇਹ ਜਮਾਂ ਗਰੰਟਡ ਮਈਆਂ ਨੇ ਤਿੰਨੇ, ਟੌਪ ਦੀਆਂ, 15 ਤੇ 14 ਦੀ ਰੇਂਜ ਚ ਦੁੱਧ ਦੇਣਗੀਆਂ ਤਿੰਨੇ।
ਠੀਕ ਹੈ,
ਤੇ ਉਹ ਤਾਜੀ ਸੂਈ ਆ, ਕੱਟੀ ਆ ਮਗਰ, ਇਹ ਦੋਨੇ ਗੱਭਣਾਂ ਨੇ।
ਠੀਕ ਹੈ, ਠੀਕ ਆ।
ਜਿਹੜੀ ਮਰਜ਼ੀ ਲੈ ਜੇ ਅਗਲਾ, ਐ ਗੁਣ ਗਾਊਗਾ ਵੀ ਹਾਂ ਠੀਕ ਆ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ।